ਜਿਹੜੇ ਸਿੰਘ ਸਾਡੇ ਇਸ ਸੰਘਰਸ਼ 'ਚ ਸ਼ਹੀਦ ਹੋ ਗਏ ਆ, ਕਈ ਤੇ ਐਸੇ ਪਰਿਵਾਰ ਸੀ ਜਿਨ੍ਹਾਂ 'ਚ ਮਰਦ ਮੈਂਬਰ ਹੀ ਕੋਈ ਨਹੀਂ ਬਚਿਆ, ਪਿੱਛੇ ਔਰਤਾਂ ਇਕੱਲੀਆਂ ਰਹਿ ਗਈਆਂ, ਬੱਚੇ ਛੋਟੇ ਸੀ, ਰੋਟੀ ਮਸਲਾ ਸੀ।
ਹੂੰ
ਮੈਨੂੰ ਕੈਨੇਡਾ ਦੇ ਪੰਜਾਬ ਟੀਵੀ ਚੈਨਲ ਸੀ ਇੱਕ, ਉੱਥੋਂ ਇੱਕ ਆਫਰ ਆਉਂਦੀ ਆ ਉਸ ਚੈਨਲ ਦੇ ਉੱਤੇ ਕਿ ਜਿਹੜੇ ਖਾੜਕੂ ਪਰਿਵਾਰ ਆ ਇਹਨਾਂ ਤੇ ਡਾਕੂਮੈਂਟਰੀ ਸ਼ੁਰੂ ਕਰੀਏ ਵੀ ਇਹਨਾਂ ਦੇ ਕੀ ਹਾਲਾਤ ਨੇ।
ਹਾਂਜੀ ਹਾਂਜੀ। ਹੂੰ
ਪ੍ਰੋਗਰਾਮ ਦਾ ਨਾਮ ਰੱਖ ਦਿੱਤਾ ਗਿਆ ਅਤੀਤ ਦੇ ਪਰਛਾਵੇਂ। ਉਹ ਭਾਜੀ ਪ੍ਰੋਗਰਾਮ ਸ਼ੁਰੂ ਕਰਨ ਦੀ ਦੇਰ ਭਈ ਇੰਨਾ ਜ਼ਿਆਦਾ ਸੰਗਤ ਨੇ ਉਹਨੂੰ ਪ੍ਰਵਾਨ ਕੀਤਾ ਤੇ ਪਿਆਰ ਦਿੱਤਾ ਵੀ ਹਨੇਰੀ ਆ ਗਈ।
ਹੂੰ ਹੂੰ
ਉਹਨਾਂ ਘਰਾਂ 'ਚ ਪਹੁੰਚਿਆ, ਉਹ ਘਰਾਂ ਦੀਆਂ ਦਾਸਤਾਨਾਂ ਸੰਗਤ ਤੱਕ ਪਹੁੰਚੀਆਂ, ਸੰਗਤ ਨੇ ਫਿਰ ਸਾਥ ਦੇਣਾ ਸ਼ੁਰੂ ਕਰਤਾ। ਉਦੋਂ ਦਸ ਹਜ਼ਾਰ ਰੁਪਈਏ ਨਾਲ ਅਸੀਂ ਸ਼ੁਰੂ ਕੀਤਾ ਵੀ ਦਸ ਹਜ਼ਾਰ ਰੁਪਈਆ ਬੜਾ ਸੀ ਭਾਜੀ।
ਹੂੰ
ਮੈਂ ਤੇ ਹੱਥ ਕੰਬਦੇ ਅੱਜ ਵੀ ਵੇਖਣਾ ਕਈ ਐਸੇ ਪਰਿਵਾਰਾਂ ਨੂੰ ਵੀ ਪੰਜ ਹਜ਼ਾਰ ਫੜਾਈਏ ਤੇ ਹੱਥ ਕੰਬਦੇ ਆ ਵੀ ਇਕੱਠਾ ਇੰਨੇ ਪੈਸੇ ਕਦੀ ਵੇਖੇ।
ਹੂੰ ਇਹ ਇਸ ਹੱਦ ਤੱਕ ਦੇ ਹਾਲਾਤ ਜਿਹੜੇ ਨੇ ਮਾੜੇ ਨੇ ਉਹ ਸੰਘਰਸ਼ੀ ਨੌਜਵਾਨਾਂ ਦੇ ਪਰਿਵਾਰ।
ਮੈਂ ਆਖਿਆ ਜੀ ਜਿੱਥੇ ਮਰਦ ਮੈਂਬਰ ਹੀ ਕੋਈ ਨਹੀਂ, ਵੀ ਮੈਂ ਪੰਜ ਹਜ਼ਾਰ ਦਾ ਹੀ ਰਾਸ਼ਨ ਲਿਆ, ਤੁਸੀਂ ਮੈਨੂੰ ਪੰਜ ਹਜ਼ਾਰ ਰੁਪਈਆ ਭੇਜਿਆ।
ਹੂੰ
ਮੈਂ ਇਸ ਤਰ੍ਹਾਂ ਮੰਜੀ ਤੇ ਰੱਖ ਕੇ ਨਾ ਸਾਰਾ ਰਾਸ਼ਨ ਵਿਛਾਤਾ ਵੀ ਆਹ ਖੰਡ ਆ, ਘਿਓ ਆਇਆ, ਫਲਾਣ ਆ, ਢੀਂਗ ਆ।
ਹੂੰ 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 ਹੂੰ
ਉੱਥੇ ਨਾ ਮੈਂ ਕੁਛ ਉਹ ਸੌਗੀ ਦਾ ਪੈਕਟ ਤੇ ਨਾਲ ਬਦਾਮ ਗਿਰੀਆਂ ਦੂਜਾ ਤੀਜਾ, ਤੇ ਉਹ ਸੌਗੀ ਦੇ ਪੈਕਟ ਨੂੰ ਚੁੱਕ ਕੇ ਉਸ ਬੀਬੀ ਮੱਥੇ ਨੂੰ ਲਾਵੇ, ਚੁੰਮੇ ਤੇ ਰੋਵੇ।
ਹੂੰ ਹੂੰ
ਪੁੱਤਰ ਦਹਾਕੇ ਬੀਤ ਗਏ ਨੇ, ਅਸੀਂ ਇਸ ਤਰ੍ਹਾਂ ਨਹੀਂ ਸੌਦਾ ਤੇ ਆਹ ਤੇ ਕਿਤੇ ਵਿਆਹ ਸ਼ਾਦੀ 'ਚ ਹੀ ਖਾਧੀ ਆ, ਸੌਗੀ ਵੇਖੀ ਪਤਾ ਨਹੀਂ ਵੀਹਾਂ ਸਾਲਾਂ ਬਾਅਦ।
ਓਏ ਹੋਏ ਹੋਏ। ਕਿੰਨੇ ਪਰਿਵਾਰਾਂ ਤੱਕ ਪਹੁੰਚ ਕਰ ਚੁੱਕੇ ਹੋ ਜੀ ਹਲੇ ਤੱਕ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਛੱਬੀ ਚੜ ਗਏ ਆ?
ਭਾਜੀ ਮੈਨੂੰ ਲੱਗਦਾ ਵਾ ਕਿ ਮੈਂ ਸੱਤ ਅੱਠ ਤੋਂ ਦਸ ਹਜ਼ਾਰ ਪਰਿਵਾਰਾਂ, ਕਈ ਵਾਰੀ ਪਰਿਵਾਰਾਂ ਨੇ ਕਹਿਣਾ ਵੀ ਬਲਵਿੰਦਰ ਪੁੱਤਰ, ਮਾਵਾਂ ਨੇ ਕਹਿਣਾ ਵੀ ਮੈਂ ਪੁੱਤਰ ਰੋਟੀ ਤੋਂ ਬਿਨਾਂ ਨਹੀਂ ਜਾਣ ਦੇਣਾ,
ਹੂੰ
ਮੈਨੂੰ ਪਤਾ ਵੀ ਘਰ ਆਟਾ ਹੈ ਨਹੀਂ, ਪੱਤੀ ਹੈਗੀ ਕਿ ਨਹੀਂ ਹੈਗੀ। ਮਾਤਾ ਜੀ ਮੈਂ ਚਾਹ ਪੀਂਦਾ ਹੀ ਨਹੀਂ। ਨਹੀਂ ਪੁੱਤ ਕੋਈ ਨਹੀਂ, ਮੈਂ ਤੇਰੇ ਲਈ ਦੁੱਧ ਲੈ ਆਉਂਗੀ।
ਹਾਏ ਹਾਏ ਹਾਏ।
ਮੈਂ ਤੇ ਬਹਾਨੇ ਬਣਾਉਂਦਾ ਸੀ।
ਸਾਡੇ ਨਾਲ ਭਾਈ Balwinder Singh ji Pakhoke ਮੌਜੂਦ ਨੇ। ਗੱਲਬਾਤ ਸਿੱਖ ਸੰਘਰਸ਼ ਬਾਰੇ, ਗੱਲਬਾਤ ਨੌਜਵਾਨਾਂ ਦੀਆਂ ਕੁਰਬਾਨੀਆਂ ਬਾਰੇ, ਜਾਂ ਗੱਲਬਾਤ ਉਹਨਾਂ ਸ਼ਹੀਦ ਹੋਏ ਮਰਜੀਵੜਿਆਂ ਦੇ ਪਰਿਵਾਰਾਂ ਦੇ ਬਾਰੇ। ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਿਵੇਂ ਇੱਕ ਪਾਸੇ ਨੌਜਵਾਨਾਂ ਨੇ ਹਥਿਆਰਬੰਦ ਸੰਘਰਸ਼ ਦਾ ਫੈਸਲਾ ਕੀਤਾ, ਜਿਵੇਂ ਮੈਂ ਪਹਿਲਾਂ ਗੱਲ ਕੀਤੀ, ਉੱਥੇ ਹੀ ਇੱਕ ਜਸਵੰਤ ਸਿੰਘ ਖਾਲੜਾ ਵੀ ਹੋਏ ਜਿਨ੍ਹਾਂ ਨੇ ਕਲਮ ਚੱਕੀ, ਜਿਨ੍ਹਾਂ ਨੇ ਮਾਈਕ ਚੱਕਿਆ।
ਠੀਕ, ਹੂੰ, ਬਿਲਕੁਲ ਠੀਕ,
ਤੁਸੀਂ ਵੀ ਕਲਮ ਚੱਕੀ, ਬੇਸ਼ੱਕ ਥੋੜੇ ਸਮੇਂ ਬਾਅਦ ਉਹ ਜ਼ਿੰਮੇਵਾਰੀ ਨਿਭਾਉਣ ਦੀ ਕੋਸ਼ਿਸ਼ ਕੀਤੀ ਕਿ ਇਹਨਾਂ ਪਰਿਵਾਰਾਂ ਨੂੰ ਸੰਗਤ ਦੇ ਸਾਹਮਣੇ ਲੈ ਕੇ ਆਂਦਾ ਜਾਵੇ, ਇਹਨਾਂ ਦੀ ਕੁਝ ਨਾ ਕੁਝ ਮਦਦ ਕੀਤੀ ਜਾਵੇ।
ਠੀਕ,
ਇਹ ਝਣਕ ਕਿਵੇਂ ਲੱਗ ਗਈ ਜੀ, ਜਿੱਥੇ ਇੱਕ ਇੱਕ ਪਾਸੇ ਹਥਿਆਰਬੰਦ ਸੰਘਰਸ਼ ਵੀ ਸੀਗਾ, ਤੁਸੀਂ ਨੇ ਪਹਿਲੇ ਸਮਿਆਂ ਦੇ ਵਿੱਚ ਵੱਖ-ਵੱਖ ਜੇਲ੍ਹਾਂ ਵੀ ਕੱਟੀਆਂ ਨੇ, ਉਹ ਇੱਕ ਵੱਖਰਾ ਜੀਵਨ ਰਿਹਾ, ਫਿਰ ਹੱਥ ਦੇ ਵਿੱਚ ਕਲਮ ਕਿਵੇਂ ਆ ਗਈ?
ਹਾਂਜੀ।
ਇਸ ਤਰ੍ਹਾਂ ਹੋਇਆ ਜੀ, ਦੋ ਹਜ਼ਾਰ ਪੰਦਰਾਂ ਦੇ ਵਿੱਚ ਸਾਡੇ ਕੁਝ ਸਿੰਘਾਂ ਦਾ ਵਿਚਾਰ ਚਰਚਾ ਹੋਇਆ, ਜਿਹਦੇ ਵਿੱਚ ਸਾਡੇ ਮੁੱਖ ਆਗੂ ਉਸ ਸਮੇਂ ਦੇ ਟੌਪ ਮੋਸਟ ਖਾੜਕੂ, ਜੇ ਮੈਂ ਕਹਿ ਦਾਂ ਤੇ ਝੂਠ ਨਹੀਂ, ਭਾਈ ਵਸਣ ਸਿੰਘ ਜਫਰਵਾਲ, ਮੇਰੇ ਕੋਲ ਸਾਥੀ ਸੀ ਹਰਜੀਤ ਸਿੰਘ ਠੇਠਰਕੇ, ਬਲਵਿੰਦਰ ਸਿੰਘ ਡਾਲਾ, ਹੋਰ ਕੁਝ ਅਸੀਂ ਪੰਜ ਸੱਤ ਸਿੰਘ ਇਕੱਠੇ ਹੋਏ ਜਥੇਦਾਰ ਜਫਰਵਾਲ ਸਾਹਿਬ ਦੀ ਅਗਵਾਈ ਦੇ ਵਿੱਚ ਤੇ ਮਿਲੇ ਵੀ ਕੀ ਕਰਨਾ ਹੁਣ।
ਜੀ।
ਜਫਰਵਾਲ ਸਾਹਿਬ ਦੀ ਇਹ ਸੋਚ ਸੀ ਕਿ ਜਿਹੜੇ ਸਿੰਘ ਸਾਡੇ ਇਸ ਸੰਘਰਸ਼ 'ਚ ਸ਼ਹੀਦ ਹੋ ਗਏ ਆ, ਕਈ ਤੇ ਐਸੇ ਪਰਿਵਾਰ ਸੀ ਜਿਨ੍ਹਾਂ 'ਚ ਮਰਦ ਮੈਂਬਰ ਹੀ ਕੋਈ ਨਹੀਂ ਬਚਿਆ, ਪਿੱਛੇ ਔਰਤਾਂ ਇਕੱਲੀਆਂ ਰਹਿ ਗਈਆਂ, ਬੱਚੇ ਛੋਟੇ ਸੀ, ਰੋਟੀ ਮਸਲਾ ਸੀ, ਘਰ ਆਟਾ ਵੀ, ਕਿਉਂਕਿ ਉਹ ਉਹਨਾਂ ਪਰਿਵਾਰਾਂ ਨੂੰ ਸਾਡੇ ਤੋਂ ਵੀ ਜ਼ਿਆਦਾ ਨੇੜੇ ਤੋਂ ਜਾਣਦੇ ਸੀਗੇ।
ਹੂੰ
ਉਹਨਾਂ ਨੇ ਕਿਹਾ ਕਿ ਬਲਵਿੰਦਰ ਸਿੰਘ, ਆਪਾਂ ਸਾਰੇ ਰਲ ਮਿਲ ਕੇ ਇਹਨਾਂ ਪਰਿਵਾਰਾਂ ਦੇ ਲਈ ਕੁਛ ਕਰੀਏ। ਵੀ ਕੀ ਕਰੀਏ, ਮਾਇਆ ਕਿੱਥੋਂ ਆਊ,
ਹੂੰ ਸਭ ਤੋਂ ਵੱਡਾ ਸਵਾਲ।
ਹਾਂ ਕੀ ਕਰੀਏ? ਫਿਰ ਮਜ਼ਾਕ 'ਚ ਕਹਿ ਦਿੱਤਾ ਵੀ ਜਥੇਦਾਰ ਜੀ ਕਰੋ ਫਿਰ ਸ਼ਸਤਰਾਂ ਬਸ਼ਤਰਾਂ ਦਾ ਪ੍ਰਬੰਧ, ਫਿਰ ਬੈਂਕ ਲੁੱਟ ਲਈਏ,
ਹੂੰ
ਫਿਰ ਰੋਬਿਨ ਹੁੱਡ ਵਾਂਗੂ ਫਿਰ ਚੱਲਣ ਦਿਓ।
ਹੂੰ
ਉਹਦੇ ਨਹੀਂ, ਅਸਲਾ ਚੁੱਕ ਕੇ ਵੇਖ ਲਿਆ, ਗੋਲੀ ਚਲਾ ਕੇ ਵੇਖ ਲਿਆ, ਹੁਣ ਇਹ ਸਮਾਂ ਨਹੀਂ ਆ। ਹੁਣ ਇਹਨਾਂ ਪਰਿਵਾਰਾਂ ਨੂੰ ਮੋਰਲ ਸਪੋਰਟ ਦੀ ਲੋੜ ਆ, ਤੁਸੀਂ ਸ਼ੁਰੂਆਤ ਕਰੋ, ਸੰਗਤ ਸਾਥ ਦੇਵੇਗੀ।
ਹੂੰ
ਕੁਝ ਦੇਸ਼ਾਂ ਵਿਦੇਸ਼ਾਂ 'ਚੋਂ ਉਹਨਾਂ ਦੇ ਸੰਗੀ ਸਾਥੀ ਸੀ, ਕੁਝ ਸਾਡੇ ਨਾਲ ਭੈਣ ਭਰਾ ਪੜ੍ਹਦੇ ਲਿਖਦੇ ਜਿਹੜੇ ਵਿਦੇਸ਼ਾਂ 'ਚ ਗਏ ਸੀ। ਅਸੀਂ ਉਹਨਾਂ ਨਾਲ ਵਿਚਾਰ ਚਰਚਾ ਕਰ ਰਹੇ ਸੀ ਵੀ ਤੁਸੀਂ ਸਾਡੀ ਸਪੋਰਟ ਕਰੋ, ਕੋਈ ਆਪਾਂ ਸੰਸਥਾ ਬਣਾ ਲਾਂਗੇ ਜਾਂ ਕੁਛ ਇਸ ਤਰੀਕੇ ਨਾਲ ਕੰਮ ਸ਼ੁਰੂ ਕਰਦੇ ਹਾਂ। ਔਰ ਵੇਖੋ ਕਈ ਵਾਰੀ ਹੁੰਦਾ ਨਾ ਵੀ ਤੁਸੀਂ ਚੰਗੀ ਸੋਚ ਲੈ ਕੇ ਜਦੋਂ ਦੋ ਕਦਮ ਵੀ ਚੱਲਦੇ ਹੋ ਨਾ, ਤੇ ਸਤਿਗੁਰੂ ਤੁਹਾਨੂੰ ਆਪ ਪੁਸ਼ ਅਪ ਕਰ ਦਿੰਦੇ ਆ ਵੀ ਲੈ ਵੀ ਮੈਂ ਤੇਰੇ ਨਾਲ ਹੀ।
ਜੀ। ਹੂੰ
ਮੀਨ ਟਾਈਮ ਮੈਨੂੰ ਕੈਨੇਡਾ ਦੇ ਪੰਜਾਬ ਟੀਵੀ ਚੈਨਲ ਸੀ ਇੱਕ, ਉੱਥੋਂ ਇੱਕ ਆਫਰ ਆਉਂਦੀ ਆ, ਕਿਉਂਕਿ ਮੇਰਾ ਡੇਰਾ ਬਾਬਾ ਨਾਨਕ ਸ਼ਹਿਰ ਦੇ ਡਾਕਟਰ ਰਜਿੰਦਰ ਸਿੰਘ ਉਸ ਚੈਨਲ ਦੇ ਜਿਹੜੇ ਉਹ ਕਰਤਾ ਧਰਤਾ ਸੀ, ਉਦੋਂ ਸੰਭਾਲਦੇ ਸੀ।
ਹੂੰ ਹਾਂਜੀ ਹਾਂਜੀ। ਓਕੇ। ਕਰਤਾ ਧਰਤਾ ਸੀਗੇ, ਹਾਂਜੀ ਜੀ।
ਉਸ ਚੈਨਲ ਦੇ ਉੱਤੇ ਬਲਤੇਜ ਸਿੰਘ ਪੰਨੂ, ਪ੍ਰਿੰਸ ਸੰਧੂ ਜੀ ਔਰ ਜੱਸੀ ਸਰਾਏ ਜੀ, ਇਹਨਾਂ ਸਾਰਿਆਂ ਨੇ ਰਲ ਕੇ ਇੱਕ ਪਲੈਨਿੰਗ ਕੀਤੀ ਕਿ ਜਿਹੜੇ ਖਾੜਕੂ ਪਰਿਵਾਰ ਆ ਇਹਨਾਂ ਤੇ ਡਾਕੂਮੈਂਟਰੀ ਸ਼ੁਰੂ ਕਰੀਏ ਵੀ ਇਹਨਾਂ ਦੇ ਕੀ ਹਾਲਾਤ ਨੇ।
ਹੂੰ ਹੂੰ
ਉਹ ਮੀਟਿੰਗ ਚੱਲ ਰਹੀ ਆ, ਆਡੀਸ਼ਨਸ ਹੋ ਰਹੇ ਆ, ਤੇ ਵੀ ਕੋਈ ਬੰਦਾ ਵਧੀਆ ਜਿਹਾ ਐਂਕਰ ਹੈ ਜਿਹੜਾ ਅੱਛੇ ਤਰੀਕੇ ਨਾਲ ਗੱਲ ਕਰ ਸਕਦਾ ਹੈ। ਉਹ ਜਦੋਂ ਉਹ ਉਹਨਾਂ ਦੀ ਮੀਟਿੰਗ ਹੋਈ ਤੇ ਉਸ ਮੀਟਿੰਗ ਦੇ ਵਿੱਚ ਡਾਕਟਰ ਰਜਿੰਦਰ ਸਿੰਘ ਡੇਰਾ ਬਾਬਾ ਨਾਨਕ ਨੇ ਕਿਹਾ ਵੀ ਇਸ ਕੰਮ ਦੇ ਲਈ Balwindersinghpakhoke ਨਾਲੋਂ ਬਿਹਤਰ ਤੁਹਾਨੂੰ ਬੰਦਾ ਨਹੀਂ ਮਿਲਣਾ ਕੋਈ। ਉਹ ਆਂਹਦੇ ਵੀ ਉਹ ਕਿੱਦਾਂ, ਉਹਦੇ 'ਚ ਕੀ ਖਾਸੀਅਤ ਆ? ਆਂਦਾ ਪਹਿਲੀ ਗੱਲ ਤੇ ਉਹ ਸਿੱਖ ਆ, ਅੰਮ੍ਰਿਤਧਾਰੀ ਸਿੱਖ ਆ, ਦਾੜ੍ਹੀ ਕੇਸਾਂ ਵਾਲਾ ਵਾ।
ਹੂੰ
ਦੂਸਰਾ ਉਹ ਇਸ ਮੂਵਮੈਂਟ ਦੇ ਵਿੱਚ ਰਿਹਾ ਜੀ, ਉਹਦੇ ਨਾਲ ਜਦੋਂ ਅਸੀਂ ਉਹ ਜਾਏਗਾ ਕਿਸੇ ਦੇ ਘਰ 'ਚ ਤੇ ਬਹੁਤੇ ਪਰਿਵਾਰ ਉਹਨੂੰ ਪਛਾਣਦੇ ਨੇ ਵੀ ਇਹ ਕੌਣ ਆ।
ਵਾਚਿਆ। ਹੂੰ
ਤੇ ਉਹਦੇ ਨਾਲ ਪਰਿਵਾਰ ਖੁੱਲ੍ਹ ਕੇ ਗੱਲ ਕਰਨਗੇ ਵੀ ਸਾਡੇ ਨਾਲ ਕੀ ਹੋਇਆ ਬੀਤਿਆ।
ਹੂੰ।
ਆਮ ਸੌਰੀ ਟੂ ਸੇ ਕਿ ਉਹਨਾਂ ਨੇ ਕਿਹਾ ਵੀ ਜੇ ਮੰਨ ਲਓ ਕੋਈ ਕਲੀਨ ਸ਼ੇਪ ਬੰਦਾ ਜਾਂਦਾ, ਕਿਸੇ ਵੇਲੇ ਪਰਿਵਾਰ ਝੱਕ ਜਾਂਦਾ, ਡਰ ਜਾਂਦਾ ਵੀ ਯਾਰ ਕੋਈ ਏਜੰਸੀ ਦਾ ਬੰਦਾ ਨਾ ਹੋਵੇ, ਪੁਲਿਸ ਦਾ ਬੰਦਾ ਨਾ ਹੋਵੇ, ਹੈ ਨਾ, ਕਈ ਵਾਰੀ ਪਰਿਵਾਰ ਥੋੜ੍ਹੇ ਮਹਿਸੂਸ ਵੀ ਕਰਦੇ ਆ।
ਜੀ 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 ਜੀ
ਅੱਛਾ, ਉਹ ਗੱਲ ਇਸ ਤਰ੍ਹਾਂ ਹੋ ਗਈ ਵੀ ਪ੍ਰੋਗਰਾਮ ਦਾ ਨਾਮ ਰੱਖ ਦਿੱਤਾ ਗਿਆ ਅਤੀਤ ਦੇ ਪਰਛਾਵੇਂ।
ਜੀ।
ਉਹ ਭਾਜੀ ਪ੍ਰੋਗਰਾਮ ਸ਼ੁਰੂ ਕਰਨ ਦੀ ਦੇਰ ਭਈ ਇੰਨਾ ਜ਼ਿਆਦਾ ਸੰਗਤ ਨੇ ਉਹਨੂੰ ਪ੍ਰਵਾਨ ਕੀਤਾ ਤੇ ਪਿਆਰ ਦਿੱਤਾ ਵੀ ਹਨੇਰੀ ਆ ਗਈ।
ਹੂੰ ਹੂੰ ਹੂੰ
ਮੇਰੇ ਤੇ ਇੱਕ ਨਾ ਕੰਪਲਸ਼ਨ ਸੀ ਚੈਨਲ ਵੱਲੋਂ ਕਿ ਤੂੰ ਵੀਹ ਸਟੋਰੀਆਂ ਇੱਕ ਮਹੀਨੇ 'ਚ ਦੇਣੀਆਂ।
ਹੂੰ। ਹਾਂਜੀ।
ਮੈਂ ਕਿਹਾ ਜੀ ਚਲੋ ਕੋਸ਼ਿਸ਼ ਕਰਦੇ ਹਾਂ, ਮੈਨੂੰ ਆਈਡੀਆ ਨਹੀਂ ਸੀ।
ਹੂੰ।
ਮੈਂ ਇੱਕ ਚਾਚੋ ਵਾਲੀ ਪਿੰਡ 'ਚ ਗਿਆ, ਉਸ ਪਿੰਡ ਦੇ ਵਿੱਚ ਦਸ ਸਿੰਘ ਸ਼ਹੀਦ ਹੋਏ ਸੀਗੇ ਇੱਕੋ ਪਿੰਡ ਦੇ।
ਇੱਕ ਪਿੰਡ ਦੇ? ਓਹੋ।
ਤੇ ਮੈਂ ਕੀ ਕੀਤਾ ਵੀ ਸਵੇਰੇ ਸਵਖਤੇ ਆਪਣੇ ਕੈਮਰਾਮੈਨ ਨੂੰ ਨਾਲ ਲਿਆ, ਗੱਡੀ ਮੇਰੇ ਕੋਲ ਸੀ, ਤੇ ਮੈਂ ਜਾ ਕੇ ਤੇ ਸਵੇਰ ਤੋਂ ਸ਼ਾਮ ਤੱਕ ਮੈਂ ਦਸ ਸਟੋਰੀਆਂ ਕਰ ਆਇਆ।
ਹੂੰ ਹੂੰ
ਮੈਂ ਕਿਹਾ ਯਾਰ ਵੀਹ ਸਟੋਰੀਆਂ ਕਰਨੀਆਂ, ਮੈਂ ਤਿੰਨ ਚਾਰ ਦਿਨ 'ਚ ਕਰ ਦਿਆ ਕਰਨੀਆਂ, ਮੁੜ ਕੇ ਵਿਹਲੇ, ਕੋਈ ਏਡੀ ਮੇਰੇ ਲਈ ਪ੍ਰੋਬਲਮ ਨਹੀਂ।
ਹੂੰ
ਉਹਨਾਂ ਮੈਂ ਇੱਕ ਦੋ ਮਹੀਨੇ ਜਦੋਂ ਸੰਸਾਰਦੀਪ ਜੀ ਇਹ ਕੰਮ ਸ਼ੁਰੂ ਕੀਤਾ ਨਾ, ਤੇ ਮੈਨੂੰ ਲੱਗਾ ਵੀ ਮੇਰੇ ਕੋਲ ਨਹੀਂ ਹੋਣਾ ਇਹ ਕੰਮ, ਔਖਾ ਵਾ।
ਹੂੰ ਹੂੰ
ਮੈਂ ਜੇ ਉਹ ਸਾਡੇ ਪ੍ਰਿੰਸ ਸੰਧੂ ਸੀ ਉਸ ਚੈਨਲ ਦੇ ਮਾਲਕ, ਤੇ ਉਹ ਇੰਡੀਆ ਆਏ ਤੇ ਮੈਂ ਉਹਨਾਂ ਨੂੰ ਮਿਲਿਆ ਬੜੇ ਖੁਸ਼ ਵੀ, ਕਿਉਂਕਿ ਉੱਧਰ ਬਹੁਤ ਪਾਪੂਲਰ ਹੋ ਗਈ ਉਹ ਜਦੋਂ ਇਹ ਡਾਕੂਮੈਂਟਰੀਜ਼ ਆਈਆਂ।
ਹੂੰ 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 ਹੂੰ
ਮੈਂ ਕਹਿਣ ਭਾਜੀ ਇੱਕ ਬੇਨਤੀ ਸੰਧੂ ਸਾਹਿਬ, ਕਹਿੰਦੇ ਦੱਸੋ। ਮੈਂ ਕਿਹਾ ਜੀ ਮੇਰੇ ਕੋਲੋਂ ਨਹੀਂ ਹੋਣਾ ਕੰਮ।
ਹੂੰ
ਉਹ ਹੈਰਾਨ ਹੋ ਗਏ, ਕਹਿੰਦੇ ਬਲਵਿੰਦਰ ਕੀ ਗੱਲ ਹੋ ਗਈ? ਉਹਨਾਂ ਨੂੰ ਵੀ ਇੰਨਾ ਇੰਨਾ ਪਾਪੂਲਰ ਹੋ ਗਿਆ ਪ੍ਰੋਗਰਾਮ ਤੇ ਆਂਦਾ ਮੇਰੇ ਕੋਲ ਕੰਮ ਨਹੀਂ ਹੋਣਾ। ਮੈਂ ਕਿਹਾ ਜੀ ਮੈਨੂੰ ਇਹ ਗੱਲ ਕਹਿੰਦੇ ਨੇ ਵੀ ਤੂੰ ਵੀਹ ਸਟੋਰੀਆਂ ਕਰਨੀਆਂ ਨੇ ਇੱਕ ਮਹੀਨੇ 'ਚ।
ਹੂੰ
ਮੈਂ ਵੀਹ ਉਹਨਾਂ ਉਜੜੇ ਹੋਏ ਪਰਿਵਾਰਾਂ ਦੀਆਂ ਉਹਨਾਂ ਮਾਵਾਂ ਨਾਲ ਗੱਲ ਕਰਨ ਜਾਣਾ, ਮੈਂ ਅਫਸੋਸ ਕਰਨ ਜਾਣਾ ਜਿਨ੍ਹਾਂ ਦੇ ਬੱਚੇ ਕੋਹ ਕੋਹ ਕੇ ਸ਼ਹੀਦ ਕੀਤੇ ਆ ਸਮੇਂ ਦੀ ਸਰਕਾਰ ਨੇ। ਤੇ ਮੈਂ ਤੇ ਡਰਾਮਾ ਜਿਹਾ ਕਰੂੰਗਾ ਵੀਹ ਸਟੋਰੀਆਂ ਮਹੀਨੇ 'ਚ ਮੈਂ ਨਹੀਂ ਕਰ ਸਕਦਾ। ਉਹ ਮੈਨੂੰ ਫਿਰ ਇੱਕ ਦੋ ਮਹੀਨੇ ਬਾਅਦ ਲੱਗੂ ਵੀ ਐਵੇਂ ਡਰਾਮਾ ਜਿਹਾ ਕਰਨ ਡਿਆ, ਕੋਈ ਮੇਰੀ ਗੱਲ 'ਚ ਵਜਨ ਨਹੀਂ ਰਹਿਣਾ ਕੋਈ।
ਹੂੰ ਹੂੰ ਹੂੰ
ਕਹਿੰਦੇ ਤੈਨੂੰ ਕਿਹਨੇ ਕਿਹਾ? ਮੈਂ ਕਿਹਾ ਜੀ ਮੈਨੂੰ ਆਫਿਸ ਵੱਲੋਂ ਇਹ ਹਦਾਇਤ ਆ। ਉਹਨਾਂ ਸਾਰਾ ਸਟਾਫ ਇਕੱਠਾ ਕੀਤਾ, ਕਹਿੰਦੇ ਗੱਲ ਸੁਣ ਲਓ, ਅੱਜ ਤੋਂ ਬਾਅਦ ਬਲਵਿੰਦਰ ਕਰੇ ਦੋ ਚਾਰ ਪੰਜ ਛੇ ਸੱਤ, ਕੋਈ ਇਹਦੇ 'ਤੇ ਕੰਪਲਸ਼ਨ ਨਹੀਂ, ਇਹ ਆਫਿਸ ਆਵੇ ਨਾ ਆਵੇ ਕੋਈ ਇਹਦਾ ਡਜ਼ਨਟ ਮੈਟਰ, ਕਿਉਂਕਿ ਇਹਦਾ ਕੰਮ ਫੀਲਡ ਦਾ, ਇਹਨੂੰ ਕੋਈ ਪਰੇਸ਼ਾਨ ਨਹੀਂ ਕਰੇਗਾ। ਮੈਂ ਕਿਹਾ ਜੀ, ਕਹਿੰਦੇ ਬਲਵਿੰਦਰ ਕਿੰਨੀਆਂ ਕਰ ਸਕਦਾ ਤੂੰ? ਮੈਂ ਫਿਰ ਵੀ ਬੜੀ ਖੁੱਲ੍ਹ ਦਿਲੀ ਜੀ ਨਾਲ ਕਹਿ ਤਾ, ਮੈਂ ਜੀ ਅੱਠ ਦਸ ਕਰ ਦਿਆ ਕਰੂੰਗਾ, ਮੇਰੇ ਲਈ ਆਸਾਨ ਆ। ਕਹਿੰਦੇ ਮੈਨੂੰ ਚਾਰ ਚਾਹੀਦੀਆਂ, ਹਰ ਹਫਤੇ ਇੱਕ, ਸ਼ੁੱਕਰਵਾਰ ਸਟੋਰੀ ਚੱਲਦੀ ਹੈ, ਸ਼ਨੀਵਾਰ ਰਿਪੀਟ ਟੈਲੀਕਾਸਟ ਆ, ਤੇ ਮੈਨੂੰ ਚਾਰ ਨਾਲ ਹੀ ਸਰਦਾ।
ਹੂੰ
ਮੈਂ ਕਿਹਾ ਨਹੀਂ ਫਿਰ ਵੀ ਮੈਂ ਅੱਠ ਦਸ ਦੇ ਦਿਆ ਕਰੂੰ। ਮੈਂ ਭਾਜੀ ਚਾਰ ਸਾਲ ਉਸ ਚੈਨਲ 'ਤੇ ਬੜੀ ਮਿਹਨਤ ਕੀਤੀ, ਉਹਨਾਂ ਘਰਾਂ 'ਚ ਪਹੁੰਚਿਆ, ਉਹ ਘਰਾਂ ਦੀਆਂ ਦਾਸਤਾਨਾਂ ਸੰਗਤ ਤੱਕ ਪਹੁੰਚੀਆਂ, ਸੰਗਤ ਨੇ ਫਿਰ ਸਾਥ ਦੇਣਾ ਸ਼ੁਰੂ ਕਰਤਾ।
ਉਦੋਂ ਦਸ ਹਜ਼ਾਰ ਰੁਪਈਏ ਨਾਲ ਅਸੀਂ ਸ਼ੁਰੂ ਕੀਤਾ ਵੀ ਦਸ ਹਜ਼ਾਰ ਰੁਪਈਆ ਬੜਾ ਸੀ ਭਾਜੀ।
ਹੂੰ
ਮੈਂ ਤੇ ਹੱਥ ਕੰਬਦੇ ਅੱਜ ਵੀ ਵੇਖਣਾ ਕਈ ਐਸੇ ਪਰਿਵਾਰਾਂ ਨੂੰ ਵੀ ਪੰਜ ਹਜ਼ਾਰ ਫੜਾਈਏ ਤੇ ਹੱਥ ਕੰਬਦੇ ਆ ਵੀ ਇਕੱਠਾ ਇੰਨੇ ਪੈਸੇ ਕਦੀ ਵੇਖੇ।
ਹੂੰ ਇਹ ਇਸ ਹੱਦ ਤੱਕ ਦੇ ਹਾਲਾਤ ਜਿਹੜੇ ਨੇ ਮਾੜੇ ਨੇ ਉਹ ਸੰਘਰਸ਼ੀ ਨੌਜਵਾਨਾਂ ਦੇ ਪਰਿਵਾਰ
ਮੈਂ ਆਖਿਆ ਜੀ ਜਿੱਥੇ ਮਰਦ ਮੈਂਬਰ ਹੀ ਕੋਈ ਨਹੀਂ ਤੇ ਬਜ਼ੁਰਗ ਮਾਪੇ ਬਿਮਾਰ ਨੇ। ਮੈਨੂੰ ਇੱਕ ਯੂਕੇ ਦੀ ਸਿੱਖ ਫੈਡਰੇਸ਼ਨ ਯੂਕੇ ਨਾਂ ਦੀ ਇੱਕ ਸੰਸਥਾ, ਉਹਨਾਂ ਦੇ ਸਿੰਘਾਂ ਨੇ ਮੈਨੂੰ ਕਿਹਾ, ਬਲਵਿੰਦਰ ਸਿੰਘ ਇੱਕ ਸਟੋਰੀ ਵੇਖੀ ਆ ਤੇਰੀ ਤੇ ਜਾਨ ਨਿਕਲ ਗਈ ਆ, ਰਾਤ ਸੁੱਤੇ ਨਹੀਂ ਅਸੀਂ।
ਜੀ ਹੂੰ
ਮੈਂ ਕਿਹਾ ਜੀ ਸਟੋਰੀ ਹੈ ਹੀ ਬੜੀ ਦਰਦਨਾਕ ਆ, ਕੱਚਾ ਘਰ ਆ, ਰੋਟੀ ਮਸਲਾ।
ਹੂੰ
ਕਹਿੰਦੇ ਵੀ ਉਹਨਾਂ ਦੇ ਘਰ ਨਾ ਪੰਜ ਹਜ਼ਾਰ ਦਾ ਰਾਸ਼ਨ ਲੈ ਕੇ ਜਾਣਾ ਹੀ
ਹੂੰ
ਤੇ ਡਰਾਈ ਫਰੂਟ ਖੜਨਾ ਹੀ,
ਹੂੰ
ਵੀ ਇਹਦੀ ਵੀ ਆਟਾ ਦਾਲ ਹੀ ਲੈ ਜੇ ਤੂੰ, ਵੀ ਉਹ 'ਚ ਡਰਾਈ ਫਰੂਟ ਵੀ ਨਾਲ ਖੜਨਾ ਹੀ। ਮੈਂ ਕਿਹਾ ਜੀ ਸੱਤ ਵਜਨ ਤੁਸੀਂ ਸੇਵਾ ਭੇਜਣੀ ਆ। ਹੁਣ ਕਈ ਚੀਜ਼ ਕਈ ਲੋਕ ਤੇ ਕਮੈਂਟ 'ਚ ਕਹਿ ਦਿੰਦੇ ਵੀ ਆਹ ਕੀ ਤਮਾਸ਼ਾ ਜਿਹਾ ਲਾਇਆ ਤੂੰ ਓਏ, ਪੰਜ ਕੁ ਹਜ਼ਾਰ ਦਾ ਰਾਸ਼ਨ ਦੇ ਕੇ ਤੂੰ ਐਡੇ ਤਗੜੇ ਪਰਿਵਾਰ ਦਾ ਤੂੰ ਜਲੂਸ ਕੱਢਿਆ।
ਹੂੰ ਹੂੰ ਹੂੰ
ਪਰ ਮੇਰੀ ਮਜਬੂਰੀ ਸੀ ਵੀ ਮੈਂ ਪੰਜ ਹਜ਼ਾਰ ਦਾ ਹੀ ਰਾਸ਼ਨ ਲਿਆ, ਤੁਸੀਂ ਮੈਨੂੰ ਪੰਜ ਹਜ਼ਾਰ ਰੁਪਈਆ ਭੇਜਿਆ।
ਹੂੰ
ਮੈਂ ਇਸ ਤਰ੍ਹਾਂ ਮੰਜੀ 'ਤੇ ਰੱਖ ਕੇ ਨਾ ਸਾਰਾ ਰਾਸ਼ਨ ਵਿਛਾਤਾ ਵੀ ਆਹ ਖੰਡ ਆ, ਘਿਓ ਆ, ਫਲਾਣ ਆ, ਢੀਂਗ ਆ।
ਹੂੰ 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 ਹੂੰ
ਉੱਥੇ ਨਾ ਮੈਂ ਕੁਛ ਉਹ ਸੌਗੀ ਦਾ ਪੈਕਟ ਤੇ ਨਾਲ ਬਦਾਮ ਗਿਰੀਆਂ ਦੂਜਾ ਤੀਜਾ, ਤੇ ਉਹ ਸੌਗੀ ਦੇ ਪੈਕਟ ਨੂੰ ਚੁੱਕ ਕੇ ਉਸ ਬੀਬੀ ਮੱਥੇ ਨੂੰ ਲਾਵੇ, ਚੁੰਮੇ ਤੇ ਰੋਵੇ।
ਹੂੰ ਹੂੰ ਸ਼ਹੀਦ ਸਿੰਘ ਦੀ ਮਾਂ ਸਿੰਘਣੀ।
ਸ਼ਹੀਦ ਸਿੰਘ ਦੀ ਸਿੰਘਣੀ। ਹਾਂਜੀ। ਮੈਂ ਕਿਹਾ ਜੀ ਬੀਬੀ ਜੀ, ਕਹਿੰਦੀ ਪੁੱਤਰ ਦਹਾਕੇ ਬੀਤ ਗਏ ਨੇ, ਅਸੀਂ ਇਸ ਤਰ੍ਹਾਂ ਨਹੀਂ ਸੌਦਾ ਤੇ ਆਹ ਤੇ ਕਿਤੇ ਵਿਆਹ ਸ਼ਾਦੀ 'ਚ ਹੀ ਖਾਧੀ ਆ ਸੌਗੀ, ਵੇਖੀ ਪਤਾ ਨਹੀਂ ਵੀਹਾਂ ਸਾਲਾਂ ਬਾਅਦ।
ਓਏ ਹੋਏ ਹੋਏ।
ਉਹ ਉਹ ਚੀਜ਼ ਯਾਦ ਕਰਕੇ ਰੌਂਗਟੇ ਖੜੇ ਹੋ ਜਾਂਦੇ ਭਾਜੀ। ਦਸ ਲੱਖ ਦਾ ਇਨਾਮੀ ਮੁਕਾਬਲੇ 'ਚ ਐਸਪੀ ਰੈਂਕ ਦਾ ਬੰਦਾ ਮਾਰਿਆ, ਹੋਰ ਪਤਾ ਨਹੀਂ ਕਿੰਨੀ ਪੁਲਿਸ, ਉਹਦੇ ਘਰ ਰਾਸ਼ਨ ਨਹੀਂ ਹੈਗਾ ਔਰ ਸੌਗੀ ਦੇ ਇੱਕ ਪੈਕਟ ਨੂੰ ਸੌ ਡੇਢ ਸੌ ਦੋ ਸੌ ਦਾ ਹੋਏਗਾ, ਉਹ ਮੱਥੇ ਨੂੰ ਲਾ ਰਹੀ ਆ ਵੀ ਬਲਵੰਦਰ ਦਹਾਕੇ ਬੀਤ ਗਏ ਆ, ਦਸਾਂ ਦੀ ਖੰਡ, ਪੰਜਾਂ ਦੀ ਪੱਤੀ,
ਹੂੰ
ਪੰਜਾਂ ਦੀ ਹਲਦੀ, ਹਾਂਜੀ, ਸੱਤਾਂ ਅੱਠਾਂ ਦੀ ਦਾਲ, ਇਸ ਤਰ੍ਹਾਂ ਆਉਂਦਾ ਸਾਡੇ ਘਰ ਰੋਜ਼ ਸੌਦਾ, ਕਈ ਵਾਰੀ ਤੇ ਆਉਂਦਾ ਹੀ ਨਹੀਂ।
ਕਿੰਨੇ ਪਰਿਵਾਰਾਂ ਤੱਕ ਪਹੁੰਚ ਕਰ ਚੁੱਕੇ ਹੋ ਜੀ ਹਲੇ ਤੱਕ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਛੱਬੀ ਚੜ ਗਏ ਆ?
ਭਾਜੀ ਮੈਨੂੰ ਲੱਗਦਾ ਵਾ ਕਿ ਮੈਂ ਸੱਤ ਅੱਠ ਤੋਂ ਦਸ ਹਜ਼ਾਰ ਪਰਿਵਾਰਾਂ ਤੱਕ।
ਅੱਠ ਤੋਂ ਦਸ ਹਜ਼ਾਰ।
ਹਾਂਜੀ।
ਸਿੰਘ ਸਾਹਿਬ, ਦੋ ਲੱਖ ਨੌਜਵਾਨ ਸ਼ਹੀਦ ਹੋਇਆ ਹਨਾ, ਸਾਡੀਆਂ ਸੰਸਥਾਵਾਂ ਦੇ ਕੋਲ ਉਹਨਾਂ ਨੌਜਵਾਨਾਂ ਦਾ ਰਿਕਾਰਡ ਵੀ ਹੈਗਾ।
ਹੂੰ
ਅਸੀਂ ਅਕਸਰ ਦੇਖਦੇ ਹਾਂ ਸੋਸ਼ਲ ਮੀਡੀਆ ਦੇ ਜ਼ਰੀਏ ਕਿ ਉਹਨਾਂ ਨੌਜਵਾਨਾਂ ਦੀ ਸੰਗਤ ਦੇ ਵੱਲੋਂ ਜਾਂ ਕਿਸੇ ਸੰਸਥਾ ਦੇ ਵੱਲੋਂ ਬਰਸੀਆਂ ਵੀ ਜਾਂ ਸ਼ਹੀਦੀ ਸਮਾਗਮ, ਮਾਫ ਕਰਨਾ ਇੱਥੇ ਬਰਸੀ ਸ਼ਬਦ ਨਹੀਂ, ਜਾਂ ਸ਼ਹੀਦੀ ਸਮਾਗਮ ਜਿਹੜੇ ਨੇ ਉਹ ਮਨਾਏ ਜਾਂਦੇ ਨੇ।
ਹੂੰ ਹੂੰ
ਇੰਨੀਆਂ ਸੰਸਥਾਵਾਂ ਹੋ ਕੇ, ਐਡੀਆਂ ਸਾਡੀਆਂ ਸ਼੍ਰੋਮਣੀ ਕਮੇਟੀ ਜਾਂ ਹੋਰ ਚੀਜ਼ਾਂ ਹੋ ਕੇ, ਅਸੀਂ ਸਾਡੇ ਸ਼ਹੀਦ ਹੋਏ ਨੌਜਵਾਨਾਂ ਦੇ ਪਰਿਵਾਰਾਂ ਨੂੰ ਰਾਸ਼ਨ ਤੱਕ ਨਹੀਂ ਮੁਹੱਈਆ ਕਰਵਾ ਪਾਏ ਹਲੇ ਤੱਕ।
ਆ ਵੇਖੋ ਅਸਲ ਦੇ ਵਿੱਚ ਇਹ ਕੰਮ ਤੇ ਸੀ ਐਸ ਜੀ ਪੀ ਸੀ ਦਾ ਹੀ,
ਬਿਲਕੁਲ ਸੀਗਾ।
ਪਰ ਤੁਸੀਂ ਹੈਰਾਨ ਰਹਿ ਜਾਓਗੇ ਵੀ ਹੈਗੇ ਨੇ ਐਸ ਜੀ ਪੀ ਸੀ ਦੇ ਵਿੱਚ ਕੁਝ ਸ਼ਹੀਦ ਪਰਿਵਾਰਾਂ ਦੇ ਪਰਿਵਾਰਕ ਮੈਂਬਰ ਉਹਦੇ ਵਿੱਚ ਵੀ ਸੇਵਾ ਕਰਦੇ ਨੇ। ਪਰ ਮੈਂ ਸਮਝਦਾ ਵੀ ਕਿਤੇ ਨਾ ਕਿਤੇ ਜਿਹੜੇ ਮੇਨ ਕਰਤਾ ਧਰਤਾ ਨੇ, ਆਕਾ ਨੇ, ਉਹ ਨਹੀਂ ਚਾਹੁੰਦੇ। ਇਹ ਤੇ ਉਹ ਲੋਕ ਨੇ ਜਿਨ੍ਹਾਂ ਨੇ ਮਰਵਾਏ ਨੇ।
ਸਾਡੇ ਲੀਡਰਸ਼ਿਪ ਗੱਦਾਰ ਸੀ ਉਸ ਸਮੇਂ।
ਬਿਲਕੁਲ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਇਹ ਸ਼ਹੀਦ ਕਰਵਾਉਣ ਵਾਲਿਆਂ 'ਚ ਇਹਨਾਂ ਤਾਂ ਸਾਰਿਆਂ ਦਾ ਹੱਥ ਆ। ਟੂ ਬੀ ਫਰੈਂਕ, ਮੈਨੂੰ ਇਹਨਾਂ ਦੀ ਕੋਈ ਟੈਨਸ਼ਨ ਥੋੜਾ ਵਾ। ਇਹਨਾਂ ਨੇ ਮਰਵਾਇਆ, ਚਿੱਠੀਆਂ ਅੱਜ ਵੀ ਸਬੂਤ ਨੇ। ਹੁਣ ਤੇ ਕੋਈ ਪਰਦਾ ਰਿਹਾ ਹੀ ਨਹੀਂ। ਔਰ ਸਭ ਤੋਂ ਪਹਿਲਾਂ ਇਹ ਪੁੱਛਣ ਦੀ ਗੱਲ ਕਰਨੀ, ਉਸ ਵਕਤ ਦੇ ਕਿਸੇ ਲੀਡਰ ਨੇ ਕਹਿੰਦੇ ਕਿਸੇ ਆਰਮੀ ਅਫਸਰ ਨੂੰ ਕਿਹਾ ਵੀ ਉਹ ਕਿੱਥੇ ਆ, ਵੀ ਸੰਤ ਜਰਨੈਲ ਸਿੰਘ ਸ਼ਹੀਦ ਹੋ ਗਿਆ ਕਿ ਨਿਕਲ ਗਿਆ।
ਹੂੰ ਹੂੰ
ਸੰਤ ਜਰਨੈਲ ਸਿੰਘ ਜੀ ਨੇ ਅਰਦਾਸ ਕੀਤੀ ਸੀ, ਉਹਨਾਂ ਨੇ ਨਹੀਂ ਸੀ ਜਾਣਾ ਉੱਥੋਂ।
ਹੂੰ
ਮੈਂ ਇੱਕ ਭਾਈ ਤਰਲੋਚਨ ਸਿੰਘ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਉਸ ਪਰਿਵਾਰ ਦੀ ਇੰਟਰਵਿਊ ਕੀਤੀ ਆ।
ਹੂੰ
ਉਹਨਾਂ ਦੇ ਭਰਾਤਾ ਨੇ ਇੱਕ ਮੈਨੂੰ ਗੱਲ ਬੜੀ ਖੂਬਸੂਰਤ ਦੱਸੀ ਵੀ ਸਿੰਘਾਂ ਦੀ ਕੋਸ਼ਿਸ਼ ਸੀ ਵੀ ਸੰਤਾਂ ਨੂੰ ਇੱਥੋਂ ਕੱਢ ਦਈਏ।
ਸਿੰਘ ਚਾਹੁੰਦੇ ਸੀ ਵੀ ਸੰਤ ਚਲੇ ਜਾਣ।
ਹਾਂ, ਭਈ ਉਹ ਕਹਿੰਦੇ ਵੀ ਪੰਜਾਂ ਪਿਆਰਿਆਂ ਦੇ ਰੂਪ 'ਚ ਹੁਕਮ ਕਰ ਦਈਏ ਸੰਤਾਂ ਨੂੰ, ਪਰ ਪੰਜਾਂ ਪਿਆਰਿਆਂ ਦਾ ਹੁਕਮ ਟਾਲ ਨਹੀਂ ਸਕਣਗੇ।
ਹੂੰ ਹੂੰ ਹੂੰ
ਹੁਣ ਜੰਗ ਦੇ ਮਾਹੌਲ ਦੇ ਵਿੱਚ ਸਿੰਘ ਜਿਹੜੇ ਪੰਜ ਪਿਆਰੇ ਹੁੰਦੇ ਨਾ, ਫਿਰ ਪੂਰੇ ਬਾਣੇ 'ਚ ਤਿਆਰ ਬਰ ਤਿਆਰ ਹੋ ਕੇ, ਇੱਕ ਪਾਸੇ ਗੋਲੀ ਚੱਲ ਰਹੀ ਆ, ਸੰਤਾਂ ਨੇ ਵੇਖਿਆ ਵੀ ਇਹ ਤਿਆਰ ਬਰ ਤਿਆਰ ਹੋ ਕੇ ਇਸ ਮਾਹੌਲ ਦੇ ਵਿੱਚ ਕਿੱਧਰ ਆ ਰਿਹਾ।
ਹੂੰ
ਇੱਕ ਸਿੰਘ ਨੇ ਥੋੜਾ ਜਿਹਾ ਕਾਹਲੀ ਕਰਤੀ
ਹੂੰ
ਵੀ ਸੰਤਾਂ ਨੇ ਕਿਹਾ ਹਾਂਜੀ ਆਓ ਸੰਤ ਜੀ, ਤੁਹਾਡੇ ਨਾਲ ਕੋਈ ਗੱਲ ਕਰਨੀ ਆ। ਸੰਤਾਂ ਸੰਤ ਬੜੇ ਦੂਰ ਅੰਦੇਸ਼ੀ ਸੀ, ਬ੍ਰਹਮ ਗਿਆਨੀ ਸੀ।
ਹੂੰ
ਉਹ ਆਂਦੇ ਇੱਥੋਂ ਜਾਣ ਲਈ ਨਾ ਕਿ ਉਹ ਜੋ ਹੁਕਮ ਕਰੋਗੇ ਮਨਜ਼ੂਰ ਆ।
ਹੂੰ
ਉਹਨਾਂ ਨੂੰ ਉਹ ਭਾਂਪ ਗਏ ਵੀ ਮੈਨੂੰ ਇਹ ਹੁਕਮ ਕਰ ਦੇਣਗੇ ਤੇ ਮੈਂ ਮੋੜ ਵੀ ਨਹੀਂ ਸਕਦਾ। ਵੇਖੋ ਅੱਜ ਵੀ ਕੁਝ ਲੋਕ ਨੇ ਜਿਨ੍ਹਾਂ ਦਾ ਵਿਸ਼ਵਾਸ ਆ ਕਿ ਸੰਤ ਹੈਗੇ ਨੇ, ਸੰਤ ਆਉਣੇ ਆ।
ਹੈਗੇ ਨੇ। ਹਾਂਜੀ
ਚਲੋ ਸਤਿਗੁਰੂ ਕਿਰਪਾ ਕਰਨ, ਉਹਨਾਂ ਦਾ ਵਿਸ਼ਵਾਸ ਹੀ ਸੱਚ ਸਾਬਤ ਹੋ ਜੇ। ਪਰ ਚਲੋ ਇਹ ਤੇ ਸਤਿਗੁਰੂ ਹੀ ਜਾਣਦੇ ਆ।
ਜੀ ਜੀ। ਤੁਹਾਡੇ ਹੁਣ ਤੱਕ ਦੇ ਕਰੀਅਰ ਦੇ ਵਿੱਚ ਅੱਠ ਤੋਂ ਦਸ ਹਜ਼ਾਰ ਪਰਿਵਾਰਾਂ ਤੱਕ ਪਹੁੰਚ ਕਰਨ ਤੋਂ ਬਾਅਦ ਕੋਈ ਐਸਾ ਪਰਿਵਾਰ ਮਿਲਿਆ ਜਿਸ ਦੇ ਹਾਲਾਤ ਇੰਨੇ ਮਾੜੇ ਹੋਣ ਕਿ Balwinder Singh Pakhoke ਦੀਆਂ ਹੀ ਭੁੱਬਾਂ ਨਿਕਲ ਗਈਆਂ ਹੋਣ? ਕਿ
ਬਹੁਤ ਭਾਜੀ, ਮੈਂ ਨਾ ਉਹ ਪੰਜਾਬ ਟੀਵੀ ਤੇ ਡਿਸਪੋਜ਼ ਆਫ ਕਰ ਦਿੱਤਾ ਸੀ ਕਿਸਾਨ ਅੰਦੋਲਨ ਦੇ ਵਿੱਚ, ਸ਼ਾਇਦ ਅਜੇ ਵੀ ਡਾਟਾ ਉਹਨਾਂ ਕੋਲ ਪਿਆ ਹੋਵੇਗਾ। ਕਈ ਵਾਰੀ ਕਈ ਇੱਕ ਦੋ ਪਰਿਵਾਰ ਨਹੀਂ, ਕਈ ਐਸੇ ਪਰਿਵਾਰ ਭਈ ਜਿੱਥੇ ਮੇਰੇ ਜ਼ਬਾਨ ਨੇ ਲਫ਼ਜ਼ਾਂ ਦਾ ਸਾਥ ਹੀ ਨਹੀਂ ਦਿੱਤਾ। ਮੇਰੇ ਲਫ਼ਜ਼ਾਂ ਦੇ ਵਿੱਚ, ਮੇਰੇ ਸ਼ਬਦ ਕੋਸ਼ ਦੇ ਵਿੱਚ ਐਸੀ ਹਲਚਲ ਤੇ ਕੁਰਬਲਾਹਟ ਮੱਚੀ ਕਿ ਮੇਰੇ ਸ਼ਬਦ ਵੀ ਬੇਬਲ ਹੋ ਉੱਠੇ। ਉਹ ਕਿੱਥੇ ਵਰਤਣ ਲੱਗਾ। ਖਮੋ
ਐਸੀ ਕੀ ਸੀ?
ਖਾਮੋਸ਼ ਹੋ ਜਾ ਬਲਵਿੰਦਰ ਸਿੰਘ, ਮੇਰੇ ਲਫ਼ਜ਼ਾਂ ਨੇ ਮੈਨੂੰ ਕਿਹਾ।
ਤੁਹਾਡੀ ਭਾਵੁਕਤਾ ਸਮਝ ਸਕਦੇ ਹਾਂ ਕਿ ਇਸ ਤਰ੍ਹਾਂ ਦੀਆਂ ਕਹਾਣੀਆਂ ਜਾਂ ਇਸ ਤਰ੍ਹਾਂ ਦੇ ਵਾਕਿਏ ਸੁਣ ਕੇ, ਇਸ ਤਰ੍ਹਾਂ ਦੀਆਂ ਸ਼ਹਾਦਤਾਂ ਦੇ ਕਿੱਸੇ ਸੁਣ ਕੇ।
ਜਿਨ੍ਹਾਂ ਨੇ ਬਾਦਸ਼ਾਹਾਂ ਵਰਗੀ ਜ਼ਿੰਦਗੀ ਜੀ ਨਾ, ਜਦੋਂ ਉਹਨਾਂ ਦੇ ਘਰ ਦੇ ਵਿੱਚ ਕਿਲੋ ਆਟਾ ਨਹੀਂ ਮਿਲਿਆ,
ਹੂੰ
ਕਈ ਵਾਰੀ ਪਰਿਵਾਰਾਂ ਨੇ ਕਹਿਣਾ ਵੀ ਬਲਵਿੰਦਰ ਪੁੱਤਰ, ਮਾਵਾਂ ਨੇ ਕਹਿਣਾ ਵੀ ਮੈਂ ਪੁੱਤਰ ਰੋਟੀ ਤੋਂ ਬਿਨਾਂ ਨਹੀਂ ਜਾਣ ਦੇਣਾ,
ਹੂੰ
ਮੈਨੂੰ ਪਤਾ ਵੀ ਘਰ ਆਟਾ ਹੈ ਨਹੀਂ, ਪੱਤੀ ਹੈਗੀ ਕਿ ਨਹੀਂ ਹੈਗੀ। ਮਾਤਾ ਜੀ ਮੈਂ ਚਾਹ ਪੀਂਦਾ ਹੀ ਨਹੀਂ। ਨਹੀਂ ਪੁੱਤ ਕੋਈ ਨਹੀਂ, ਮੈਂ ਤੇਰੇ ਲਈ ਦੁੱਧ ਲੈ ਆਉਂਗੀ।
ਹਾਏ ਹਾਏ ਹਾਏ।
ਮੈਂ ਤੇ ਬਹਾਨੇ ਬਣਾਉਂਦਾ ਸੀ, ਕਿਉਂਕਿ ਘਰ ਦੇ ਹਾਲਾਤ ਸਾਰੇ ਸਿਚੁਏਸ਼ਨ ਨੂੰ ਬਿਆਨ ਕਰ ਰਹੇ ਹੁੰਦੇ ਸੀ।
ਹੂੰ
ਇੱਕ ਸਟੋਰੀ ਦੱਸਦਾ, ਬਟਾਲੇ ਦੇ ਲਾਗੇ ਪਿੰਡ ਅਵਾਨ।
ਹੂੰ
ਸਟੋਰੀ ਅਸੀਂ ਕਰਕੇ ਹਟੇ, ਜੂਨ ਮਹੀਨਾ ਤੇ ਗਰਮੀ ਬਹੁਤ, ਤੇ ਉਹ ਮਾਤਾ ਜੀ ਕਹਿਣ ਲੱਗੀ ਵੀ ਬਲਵਿੰਦਰ ਪੁੱਤਰ ਮੇਰੀ ਗੱਲ ਸੁਣ ਲਾ, ਮੈਂ ਤੈਨੂੰ ਰੋਟੀ ਤੋਂ ਬਿਨਾਂ ਨਹੀਂ ਜਾਣ ਦੇਣਾ।
ਹੂੰ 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 ਵਾਹਿਗੁਰੂ।
ਮੈਂ ਕਿਹਾ ਮਾਤਾ ਜੀ ਨਹੀਂ ਹੁਣ ਲੋੜ ਨਹੀਂ, ਅਸੀਂ ਛਕ ਕੇ ਆਏ ਹਾਂ। ਕਹਿੰਦੇ ਨਾ, ਭਾਵੇਂ ਇੱਕ ਹੀ ਛਕੀ।
ਹੂੰ
ਹੁਣ ਸਿਖਰ ਦੁਪਹਿਰ, ਖੁੱਲ੍ਹਾ ਵਿਹੜਾ, ਕੋਈ ਰਸੋਈ ਨਹੀਂ। ਉਸ ਮਾਤਾ ਨੇ ਮੰਜੀ ਟੇਢੀ ਕੀਤੀ ਉਹ ਚੁੱਲ੍ਹੇ ਦੇ ਉੱਤੇ ਵੀ ਛਾਂ ਜੀ ਕਰ ਲਈ, ਤੇ ਕਿਤਿਓਂ ਬਾਲਣ, ਕਿਤੇ ਥੋੜ੍ਹੀਆਂ ਪਾਥੀਆਂ, ਥੋੜ੍ਹੀਆਂ ਲੱਕੜਾਂ ਜਲਦੀ ਜਲਦੀ ਇੱਧਰੋਂ ਉੱਧਰੋਂ ਕਿਤੋਂ ਫੜ ਫੜ ਕੇ ਨਾ ਤੇ ਲਿਆ ਕੇ ਤੇ ਅੱਗ ਬਾਲ ਕੇ ਤੇ ਪ੍ਰਸ਼ਾਦੇ ਲਾਉਣੇ ਸ਼ੁਰੂ ਕਰਤੇ।
ਹੂੰ
ਤੇ ਮੈਂ ਕੋਲ ਹੀ ਬਹਿ ਗਿਆ।
ਹੂੰ
ਮੈਂ ਕਿਹਾ ਮਾਤਾ ਜੀ ਕੀ ਗੱਲ, ਗੈਸ ਮੁੱਕਾ? ਕਹਿੰਦੀ ਕਿਹੜਾ ਗੈਸ ਪੁੱਤ, ਸਾਡੇ ਘਰਾਂ 'ਚ ਗੈਸ ਨਹੀਂ ਹੁੰਦੇ,
ਓਏ ਹੋਏ ਹੋਏ।
ਸਾਂ ਤੇ ਕਦੀ ਗੈਸ ਵੇਖਿਆ ਹੀ ਨਹੀਂ ਜੋ ਉਹ ਸੰਭਾਲੀ ਇੱਦਾਂ ਹੀ। ਤੇ ਮੈਂ ਕਿਹਾ ਫਿਰ ਮੱਝਾਂ ਗਾਵਾਂ ਕੋਈ ਰੱਖੀ ਵੀ ਗੋਹਾ ਗਾਵਾ ਪੱਥ ਲੈਂਦੇ ਹੋਣੇ? ਕਹਿੰਦੀ ਕੋਈ ਪਸ਼ੂ ਨਹੀਂ ਗਾ, ਇੱਧਰੋਂ ਉੱਧਰੋਂ ਗੋਹਾ ਮੰਗ ਲਈਦਾ ਕਿਸੇ ਕੋਲੋਂ ਜਾਂ ਕਿਤੇ ਬਾਲਣ ਚੁੱਗ ਕੇ ਲੈ ਆਉਣੀ ਮੈਂ। ਇੱਕ ਉਹਦਾ ਪੁੱਤਰ ਤੇ ਇੱਕ ਉਹਦਾ ਦਿਓਰ ਸ਼ਹੀਦ ਹੋਏ ਦਸ ਦਸ ਲੱਖ ਦੇ ਨਾਮੀ। ਘਰ ਡੂੰਘਾ ਟੋਆ, ਔਰ ਸਤਿਗੁਰੂ ਜੀ ਨੇ ਬੜੀ ਕਿਰਪਾ ਕੀਤੀ, ਉਹ ਘਰ ਆਪਣੇ ਹੱਥੀਂ ਬਣਾਇਆ,
ਬਣਾ ਕੇ ਦੇ ਦਿੱਤਾ।
ਮਤਲਬ ਮੈਨੂੰ ਖੁਦ ਨਹੀਂ ਯਾਦ ਕਿੰਨੇ ਘਰ ਬਣਾਤੇ। ਵੇਖੋ ਇਹ ਗੱਲ ਸਵਾਲ ਤੁਹਾਡਾ ਵੀ ਆ, ਬਹੁਤ ਸਾਰੀ ਸੰਗਤ ਕਹਿ ਦਿੰਦੀ ਆ, ਜਿਵੇਂ ਪਿਛਲੇ ਦਿਨੀ ਭਾਈ ਬਲਵੰਦਰ ਸਿੰਘ ਬੁਲਟ ਦੇ ਪਰਿਵਾਰ ਦੇ ਹਾਲਾਤ ਵੇਖੇ, ਉਹ ਕਿੱਥੇ ਮਰ ਗਏ ਉਹ ਇਹਨਾਂ ਦੇ ਵਾਰਸ, ਉਹ ਸ਼ਹੀਦਾਂ ਦੇ ਨਾਂ ਤੇ ਸੇਵਾ ਕਰਨ ਵਾਲੇ, ਉਹ ਫਲਾਣ ਟੀਮ।
ਹੂੰ ਜੀ ਜੀ। ਹੂੰ
ਉਹ ਕਿਤੇ ਮੇਰੇ ਨਾਲ ਕੱਢੋ ਟਾਈਮ, ਤੁਹਾਨੂੰ ਕਈ ਦਿਨ ਲੱਗ ਜਾਣਗੇ। ਕਿੰਨੇ ਘਰ ਬਣ ਗਏ ਆ, ਕਿੰਨੀਆਂ ਧੀਆਂ ਪੜ੍ਹਾਤੀਆਂ, ਕਿੰਨੀਆਂ ਵਿਆਹਤੀਆਂ, ਕਈਆਂ ਨੂੰ ਆਟੋ ਰਿਕਸ਼ੇ ਲੈਤੇ, ਕਈਆਂ ਨੂੰ ਮੱਝਾਂ ਗਾਵਾਂ ਲੈਤੀਆਂ, ਕਈਆਂ ਨੂੰ ਛੋਟੀਆਂ ਦੁਕਾਨਾਂ ਪਾਤੀਆਂ। ਵੀ ਅਸੀਂ ਹਰ ਮਹੀਨੇ, ਹਰ ਰੋਜ਼, ਹਰ ਹਫਤੇ ਤੁਹਾਨੂੰ ਖਰਚਾ ਨਹੀਂ ਦੇ ਸਕਦੇ, ਕਿਉਂਕਿ ਹੁਣ ਤੇ ਹਾਂ ਕਿਉਂਕਿ ਹੁਣ ਹਾਲਾਤ ਇਹ ਬਣ ਗਏ ਵੀ ਗਿਆਰਾਂ ਸਾਲ ਹੋ ਗਿਆ, ਸੰਗਤ ਦਾ ਭਰੋਸਾ ਵਰਲਡ ਵਾਈਡ ਬਣ ਗਿਆ, ਕਿਉਂਕਿ ਸਾਡਾ ਤਰੀਕਾ ਬੜਾ ਪਾਰਦਰਸ਼ਤਾ ਵੀ ਅਸੀਂ ਪੈਸੇ ਦੇ ਕੇ ਸਿੱਧਾ ਪਰਿਵਾਰ ਦਾ ਫੋਨ ਨੰਬਰ, ਐਡਰੈਸ ਬੋਲਣਾ ਤੇ ਨਾਲ ਇਹ ਗੱਲ ਕਹਿ ਦੇਣੀ ਆ ਸੇਵਾ ਭੇਜਣ ਵਾਲੇ ਨੂੰ ਵੀ ਫੋਨ ਕਰਕੇ ਪੁੱਛਿਓ ਜ਼ਰੂਰ ਕਿ ਜਿਹੜਾ ਲਿਫਾਫਾ ਬਲਵਿੰਦਰ ਸਿੰਘ ਨੇ ਫੜਾਇਆ ਸੀ ਉਹ 'ਚ ਪੈਸੇ ਪੂਰੇ ਸੀ।
ਰੁਜ਼ਗਾਰ ਦਾ ਹੱਲ ਜਿਹੜਾ ਉਹ ਉਹ ਕਰਕੇ ਦਿਓ। ਹੂੰ ਹੂੰ
ਵੀ ਕਿਤੇ ਦਸ ਹਜ਼ਾਰ ਬੋਲ ਕੇ ਵਿੱਚ ਅੱਠ ਤਾਂ ਨਹੀਂ, ਕਿਤੇ ਵੀਹ ਬੋਲ ਕੇ ਵਿੱਚ ਪੰਦਰਾਂ ਤਾਂ ਨਹੀਂ। ਮੈਂ ਤੇ ਇਹ ਗੱਲ ਕਹਿੰਦਾ, ਵੇਖੋ ਦੂਸ਼ਣ ਵਾਲੀਆਂ ਲਾਉਣ ਵਾਲਿਆਂ ਸਾਡੇ ਤੇ ਬੜਾ ਬੜੀਆਂ ਲਾਈਆਂ।
ਹਾਂ, ਮੈਂ ਮੈਂ ਉੱਥੇ ਹੀ ਆਉਣ ਲੱਗਾ ਸੀ ਕਿ ਕਾਫੀ ਨਾ ਮੈਂ ਪਿਛਲੇ ਦਿਨਾਂ ਦੇ ਵਿੱਚ ਕਮੈਂਟਸ ਵੀ ਦੇਖੇ ਜਾਂ ਕੁਝ ਹਨਾ ਸੋਸ਼ਲ ਮੀਡੀਆ ਤੇ ਵੀ ਵੀਡੀਓਜ਼ ਦੇਖੀਆਂ ਜਾਂ ਹੋਰ ਤਰੀਕੇ ਨਾਲ, ਕਹਿੰਦਾ ਕਿ Balwinder Singh Pakhoke ਕੌਮ ਦਾ ਬੇਵਕੂਫ ਬਣਾ ਰਿਹਾ, ਬਹੁਤ ਕੁਝ ਬਣਾ ਗਿਆ ਕਹਿੰਦੇ Balwinder Singh Pakhoke ਸ਼ਹੀਦ ਪਰਿਵਾਰਾਂ ਦੇ ਨਾਮ ਦੇ ਉੱਪਰ।
ਜੀ ਹੂੰ ਜੀ ਠੀਕ। ਕੀ ਉਹਨਾਂ ਵੇਖੋ, ਪਹਿਲੀ ਗੱਲ ਤੇ ਮੈਂ ਇਹ ਗੱਲ ਕਹਿੰਦਾ ਵੀ ਮੈਂ ਜੋ ਵੀ ਬਣਾਇਆ, ਮੈਂ ਤੇ ਬੜਾ ਸ਼ੀਸ਼ੇ ਵਾਂਗੂ ਸਾਫ਼ ਆ। ਇੰਨੀ ਜ਼ਮੀਨ ਖਰੀਦ ਗਿਆ, ਉਹ ਖਰੀਦ ਗਿਆ, ਇਹ ਖਰੀਦ ਗਿਆ।
ਹੂੰ
ਮੈਂ ਕਿਹਾ ਜੀ ਅੱਜ ਵੀ ਮੇਰਾ ਬੈਂਕ ਆ ਐਕਸਿਸ ਬੈਂਕ, ਕੈਮਰੇ ਚੱਲਦੇ ਸਮੇਤ ਹੀ ਚੱਲੀਏ ਸਵੇਰੇ ਬੈਂਕ 'ਚ ਤੇ ਉੱਥੇ ਵੈਰੀਫਾਈ ਕਰੋ ਲੋਨ ਕਿੰਨਾ। ਔਰ ਆਹ ਫੋਨ ਤੁਹਾਡੇ ਹੱਥ 'ਚ ਆ, ਇਹਦੇ 'ਚ ਸਰਚ ਕਰੋ Balwinder Singh son of Rishpal Singh ਦੇ ਨਾਂ ਤੇ ਜ਼ਮੀਨ ਕਿੰਨੀ ਆ। ਮੈਂ ਆਪਣੇ ਪੂਰੇ ਪਰਿਵਾਰ ਦਾ ਨਾਂ, ਪਤਾ, ਐਡਰੈਸ ਦਿੰਦਾ, ਸਰਚ ਕਰੀ ਜਾਓ ਮੇਰੇ ਫਾਦਰ ਸਾਹਿਬ ਦੇ ਨਾਂ ਤੇ ਕਿੰਨੀ। ਇਸ ਮੂਵਮੈਂਟ ਦੇ ਵਿੱਚ ਢਾਈ ਕਿੱਲੇ ਜ਼ਮੀਨ ਵਿਕੀ ਆ ਹਾਂ, ਢਾਈ ਕਿੱਲੇ ਜ਼ਮੀਨ ਵਿਕੀ ਆ, ਉਹ ਨਹੀਂ ਕਿਸੇ ਨੇ ਦੱਸਣਾ।
ਤੁਹਾਡੀ।
ਮੇਰੇ ਤਾਏ ਦੀਆਂ ਬੇਟੀਆਂ, ਮੇਰੇ ਤਾਇਆ ਜੀ ਦਾ ਬੇਟਾ ਕੋਈ ਨਹੀਂ ਸੀ, ਤੇ ਉਹ ਬੇਟੀਆਂ ਆਪਣਾ ਬੜਾ ਸੋਹਣਾ ਘਰ 'ਚ ਸੈਟਲ ਸੀ।
ਹੂੰ
ਉਹਨਾਂ ਦੀ ਖੁਸ਼ੀ ਗਮੀ ਦੇ ਵਿੱਚ ਮੇਰੇ ਤੋਂ ਇਲਾਵਾ ਹੋਰ ਕੋਈ ਨਹੀਂ ਸੀ ਜਾਂਦਾ, ਸਾਡੇ ਚਾਚੇ ਤਾਏ ਵੀ ਬਹੁਤ ਘੱਟ।
ਹੂੰ ਹੂੰ
ਉਹ ਮੇਰੀਆਂ ਭੈਣਾਂ ਮੈਨੂੰ ਜ਼ਮੀਨ ਦੇ ਗਈਆਂ,
ਅੱਛਾ।
ਥੋੜ੍ਹੀ ਥੋੜ੍ਹੀ ਜ਼ਮੀਨ ਆਉਂਦੀ ਸੀ ਉਹਨਾਂ ਦੇ ਹਿੱਸੇ, ਉਹ ਖੁਸ਼ੀ ਨਾਲ ਹੀ ਮੈਨੂੰ ਦੇ ਗਈਆਂ। ਹੁਣ ਕਹਿਣਗੇ ਵੀ ਬਲੋਂ ਤਾਂ ਹੋਈ ਤੇ ਰਜਿਸਟਰੀ ਆ, ਹੋਈ ਰਜਿਸਟਰੀ ਆ, ਪਰ ਉਹ ਵੀ ਕਿੰਨੀ ਕੁ ਹੋਈ ਆ ਉਹ ਵੀ ਵੈਰੀਫਾਈ ਕਰ ਲਓ ਵੀ ਮੇਰੀ ਢਾਈ ਕਿੱਲੇ ਪੂਰੀ ਨਹੀਂ ਹੋਈ ਜਿਹੜੀ ਇਸ ਮੂਵਮੈਂਟ 'ਚ ਵਿਕੀ ਆ।
ਹੂੰ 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 ਉਹ ਵੀ ਕਾਗਜ਼ ਅੱਛਾ।
ਸਿਰਫ ਇੱਕੋ ਗੱਲ ਦਾ ਜਵਾਬ ਦਿਓ, ਮੈਂ ਮੈਂ ਕਹਿੰਦਾ ਵੀ ਸਾਰੀ ਸੰਗਤ ਦੁਨੀਆ ਦੀ ਇਹ ਗੱਲ ਦਾ ਜਵਾਬ ਦੇਵੇ।
ਹੂੰ
ਐਸਾ ਇੱਕ ਸ਼ਖਸ ਦੱਸੋ ਜਿਹਨੇ ਕੌਮ ਦੇ ਲਈ ਕੁਝ ਕੀਤਾ, ਕੌਮ ਦੀ ਸੇਵਾ ਕੀਤੀ ਹੈ ਤੇ ਉਹਦੇ ਤੇ ਕਦੀ ਕੋਈ ਦੂਸ਼ਣ ਨਹੀਂ ਲੱਗਾ।
ਹੂੰ
ਸੰਤ ਜਰਨੈਲ ਸਿੰਘ ਜੀ ਤੋਂ ਸ਼ੁਰੂ ਕਰ ਲਓ, ਭਾਈ ਦਲਜੀਤ ਸਿੰਘ ਬਿੱਟੂ ਲੈ ਲਓ, ਭਾਈ ਵਸਣ ਸਿੰਘ ਜੀ ਜਫਰਵਾਲ ਲੈ ਲਓ, ਬੀਬੀ ਸੰਦੀਪ ਕੌਰ ਜਿੰਨੇ ਛੋਟੇ ਛੋਟੇ ਬੱਚੇ ਕਿੰਨੇ ਪੜ੍ਹਾਏ ਨੇ, ਬੀਬੀ ਕੁਲਬੀਰ ਕੌਰ ਧਾਮੀ, ਹੋਰ ਕਿੰਨੇ ਨੌਜਵਾਨ ਨੇ, ਭਾਈ ਸਰਬਜੀਤ ਸਿੰਘ ਘੁਮਾਣ, ਰਣਜੀਤ ਸਿੰਘ ਦਮਦਮੀ, ਹੋਰ ਪਤਾ ਨਹੀਂ ਕਿੰਨੇ ਸੇਵਾ ਕਰਦੇ ਨੇ।
ਬਿੱਟੂ ਬਿਲਕੁਲ। ਹੂੰ ਧਾਮੀ ਜੀ,
ਕੋਈ ਇੱਕ ਦੱਸੋ ਵੀ ਇਸ ਬੰਦੇ ਤੇ ਕਦੀ ਕੋਈ ਇਲਜ਼ਾਮ ਨਹੀਂ ਲੱਗਾ। ਪਰ ਮੈਂ ਇੱਕ ਗੱਲ ਇੱਕ ਗੱਲ ਮੈਨੂੰ ਜਾਂਦੇ ਜਾਂਦੇ ਮੈਂ ਕਰਦਾ ਵੀ ਮੈਨੂੰ ਐਨ ਆਈ ਏ ਦੇ ਇੱਕ ਅਧਿਕਾਰੀ ਨੇ ਇੱਕ ਵਾਰੀ ਇੱਕ ਗੱਲ ਬੜੀ ਵਧੀਆ ਦੱਸੀ। ਕਹਿੰਦਾ ਬਲਵਿੰਦਰ ਸਿੰਘ ਤੇਰੀ ਕਿਸਮਤ ਚੰਗੀ ਆ ਕਿ ਅਸੀਂ ਇੱਕ ਚੀਜ਼ ਲੱਭਣ ਦੀ ਕੋਸ਼ਿਸ਼ ਕੀਤੀ ਆ ਵੀ ਜਿੰਨੇ ਪਰਿਵਾਰਾਂ ਨੂੰ ਤੂੰ ਮਦਦ ਕੀਤੀ ਆ, ਸਾਰੀਆਂ ਵੀਡੀਓਜ਼ ਪਈਆਂ ਨੇ, ਮੈਂ ਕਿਹੜਾ ਪਰਦੇ ਨਾਲ ਕਰਦਾ।
ਹੂੰ ਹੂੰ ਹੂੰ
ਕਹਿੰਦਾ ਸਾਰੀ ਵੈਰੀਫਿਕੇਸ਼ਨ ਕੀਤੀ ਆ ਵੀ ਇੱਕ ਵੀ ਪਰਿਵਾਰ ਦੇ ਕਿਸੇ ਮੈਂਬਰ ਨੇ, ਕਿਸੇ ਬੱਚੇ ਨੇ ਕੋਈ ਹਥਿਆਰ ਨਹੀਂ ਖਰੀਦਿਆ ਉਸ ਪੈਸੇ ਨਾਲ, ਕੋਈ ਉਹਦੇ ਨਾਲ ਨਸ਼ਾ ਨਹੀਂ ਖਰੀਦਿਆ। ਉਹ ਮੈਂ ਕਿਹਾ ਜਨਾਬ ਉਹ ਆਟਾ ਲੈਂਦੇ ਜੇ, ਉਹ ਦਾਲ ਖਰੀਦਦੇ ਜੇ, ਉਹ ਬਿਜਲੀ ਦੇ ਬਿੱਲ ਦਿੰਦੇ ਜੇ, ਦਵਾਈ ਲੈ ਲੈਂਦੇ ਨੇ ਮੇਰੇ ਪੈਸੇ ਨਾਲ, ਉਹ ਕੋਈ ਹਥਿਆਰ ਖਰੀਦਣ ਵਾਲੇ ਨਹੀਂ ਗੇ।
ਜੀ।
ਮੈਂ ਤੇ ਅਸੀਂ ਕਹਿੰਦੇ ਆ ਵੀ ਧੀਆਂ ਕਿੰਨੀਆਂ ਧੀਆਂ ਪੜ੍ਹਾਤੀਆਂ ਵਿਆਹਤੀਆਂ, ਦੂਸ਼ਣਬਾਜ਼ੀ ਵਾਲਿਆਂ ਨੇ ਦ- ਲਾਉਣੇ ਆ, ਉਹਨਾਂ ਨੇ ਗਾਂਹ ਵੀ ਲਾਉਣੇ ਆ।
ਹੂੰ ਹੂੰ
ਪਰ ਤੁਸੀਂ ਮੇਰੀਆਂ ਵੀਡੀਓਜ਼ ਵੇਖੀਆਂ ਹੋਣੀਆਂ, ਸਿਰਫ ਇੱਕ ਵੀਡੀਓ ਨਾਲ ਕੋਈ ਧੀ ਅਮਰੀਕਾ ਬੈਠੀ ਆ, ਕੋਈ ਕੈਨੇਡਾ ਬੈਠੀ ਆ, ਕੋਈ ਇੰਗਲੈਂਡ ਬੈਠੀ ਆ।
ਜੀ ਬਿਲਕੁਲ।
ਮੈਂ ਕੁਝ ਨਹੀਂ ਕੀਤਾ, ਮੈਂ ਸਿਰਫ ਉਹਨਾਂ ਦੀ ਮੁਸ਼ਕਲ ਦੱਸੀ ਆ, ਬਾਹਰੋਂ ਸੰਗਤ ਨੇ ਸਾਥ ਦਿੱਤਾ। ਬਸ ਇੱਕੋ ਗੱਲ, ਸਤਿਗੁਰੂ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਗੁਰੂ ਰਾਮਦਾਸ ਦੀ ਨਗਰੀ 'ਚ ਬੈਠੇ ਆ ਵੀ ਸਾਧ ਸੰਗਤ ਜੀ, ਤੁਹਾਨੂੰ ਬਹੁਤ ਕੁਝ ਸੁਣਨ ਵੇਖਣ ਨੂੰ ਮਿਲਣਾ, ਬਹੁਤ ਕੁਝ ਲੋਕਾਂ ਨੇ ਮੇਰੇ ਬਾਰੇ ਬੜੇ ਝੂਠ ਸੱਚ ਇਲਜ਼ਾਮ ਕਰਨੇ ਆ, ਪਰ ਮੈਂ ਕਹਿੰਦਾ ਜਦੋਂ ਮਰਜ਼ੀ ਕੋਈ ਪੰਜ, ਸੱਤ, ਦਸ, ਵੀਹ, ਗਿਆਰਾਂ, ਇੱਕੀ ਬੰਦੇ ਆਣ ਕੇ ਮੇਰੀ ਜਾਇਦਾਦ ਚੈੱਕ ਕਰ ਲਓ, ਮੇਰਾ ਸਾਰਾ ਵੇਰਵਾ ਚੈੱਕ ਕਰ ਲਓ, ਮੇਰੇ ਕੋਲ ਕੀ ਆ ਕੀ ਨਹੀਂ। ਮੈਂ ਅੱਜ ਵੀ ਅੱਸੀ ਹਜ਼ਾਰ ਰੁਪਈਆ ਖਰਚਾ ਮਹੀਨੇ ਦਾ ਜੇ, ਤੀਹ ਹਜ਼ਾਰ ਰੁਪਈਆ ਮੇਰੀ ਗੱਡੀ ਤੇਲ ਖਾਂਦੀ ਆ ਮਹੀਨੇ ਦਾ, ਤੇ ਤੀਹ ਹਜ਼ਾਰ ਰੁਪਈਆ, ਪੰਦਰਾਂ ਹਜ਼ਾਰ ਕੈਮਰਾਮੈਨ ਤੇ ਪੰਦਰਾਂ ਹਜ਼ਾਰ ਐਡੀਟਰ, ਸੱਠ ਹਜ਼ਾਰ, ਦਸ ਹਜ਼ਾਰ ਆ ਜਿਹੜੇ ਆਫਿਸ 'ਚ ਬੈਠੇ ਦਾ ਕਿਰਾਇਆ ਜੀ, ਸੱਤਰ ਹਜ਼ਾਰ ਤੇ ਦਸ ਹਜ਼ਾਰ ਜਦੋਂ ਵੀ ਇੱਥੇ ਕੋਈ ਭੈਣ ਭਰਾ ਆਉਂਦੇ ਆ ਉਹਨਾਂ ਨੂੰ ਜਲ ਪਾਣੀ ਵੀ ਛਕਾ ਕੇ ਤੇ ਪ੍ਰਸ਼ਾਦੇ ਵੇਲੇ ਪ੍ਰਸ਼ਾਦਾ ਵੀ ਛਕਾ ਕੇ ਭੇਜੀਦਾ।
ਹੂੰ ਐਡੀਟਰ
ਅੱਸੀ ਹਜ਼ਾਰ ਰੁਪਈਆ ਖਰਚਾ ਕਰਨ ਦੇ ਬਾਅਦ ਮੇਰੀ ਜੇਬ 'ਚ ਇੱਕ ਸਿੰਗਲ ਪੈਨੀ ਦੀ ਲੋੜ ਨਹੀਂ, ਕਿਉਂਕਿ ਹੁਣ ਮੇਰੇ ਬੱਚੇ ਯੂ ਐਸ ਏ ਦੇ ਵਿੱਚ ਬੈਠੇ ਸੈਟਲ ਨੇ, ਉਹਨਾਂ ਨੂੰ ਆਖੀਦਾ ਇੱਧਰੋਂ ਹਜ਼ਾਰ ਕੁ ਰੁਪਈਆ ਘੱਲ ਦਿਆ ਕਰੋ, ਇੱਧਰ ਦਾ ਬੜਾ ਟਾਈਮ ਪਾਸ ਹੋ ਜੂ।
ਜੀ, ਬਹੁਤ ਬਹੁਤ ਧੰਨਵਾਦ
ਹਾਂਜੀ, ਧੰਨਵਾਦ ਜੀ, ਬਹੁਤ ਮਿਹਰਬਾਨੀ, ਜਿਉਂਦੇ ਵਸਦੇ ਰਹੋ ਜੀ।
ਜੀ, ਸ਼ੁਕਰ।